ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ, ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਚੰਗੀ ਖੁਸ਼ਖਬਰੀ ਸ਼ੇਅਰ ਕਰਨੀ ਹੈ। ਕੈਨੇਡਾ ਤੋਂ ਜਿੱਥੇ ਲਗਾਤਾਰ ਨੈਗੇਟਿਵ ਨਿਊਜ਼ ਦਾ ਦੌਰ ਚੱਲ ਰਿਹਾ ਹੈ, ਉੱਥੇ ਇੱਕ ਬਹੁਤ ਪੋਜ਼ਿਟਿਵ ਕਰਨ ਵਾਲੀ ਅਪਡੇਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਅਲਬਰਟਾ ਤੋਂ ਇਹ ਅਪਡੇਟ ਹੈ। ਕੀ ਇਹ ਅਪਡੇਟ ਹੈ, ਇਸ ਬਾਰੇ ਪੂਰਾ ਡਿਸਕਸ਼ਨ ਜਿਹੜਾ ਉਹ ਅੱਜ ਦੇ ਵੀਡੀਓ ਦੇ ਵਿੱਚ ਹੋਣ ਵਾਲਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਤੁਸੀਂ ਤੁਹਾਡੇ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਦਰਅਸਲ ਇੱਕ ਪਾਸੇ ਪੂਰੇ ਕੈਨੇਡਾ ਦੇ ਵਿੱਚ ਪੀਆਰ ਨੂੰ ਲੈ ਕੇ ਹਾਹਾਕਾਰ ਹੈ। ਕਈ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਗਏ ਸੀਗੇ ਇੱਥੋਂ, ਉਸ ਤੋਂ ਬਾਅਦ ਉੱਥੇ ਜਾ ਕੇ ਪੀਜੀਡਬਲਯੂਪੀ ਅਪਲਾਈ ਕੀਤਾ ਤੇ ਉਹਨਾਂ ਦਾ ਹੁਣ ਵਰਕ ਪਰਮਿਟ ਵੀ ਐਕਸਪਾਇਰ ਹੋਣ ਵਾਲਾ ਹੈ ਤੇ ਪੀਆਰ ਨਹੀਂ ਹੋਈ। ਇੱਕ ਪਾਸੇ ਪ੍ਰੋਵਿੰਸਸ ਮਨਾ ਕਰ ਰਹੀਆਂ ਨੇ ਕਿ ਸਾਨੂੰ ਘੱਟ ਤੋਂ ਘੱਟ ਐਲੋਕੇਸ਼ਨ ਜਿਹੜੀ ਹੈ ਉਹ ਪੀਆਰ ਦੀ ਦਿੱਤੀ ਜਾਵੇ, ਕਿਉਂਕਿ ਅਸੀਂ ਐਕੋਮੋਡੇਟ ਨਹੀਂ ਕਰ ਸਕਦੇ, ਸਾਡੇ ਹੈਲਥ ਨੂੰ ਲੈ ਕੇ ਜਾਂ ਫਿਰ ਕਹਿ ਸਕਦੇ ਹਾਂ ਐਕੋਮੋਡੇਸ਼ਨ ਨੂੰ ਲੈ ਕੇ ਬਹੁਤ ਸਾਰੇ ਇਸ਼ੂਜ਼ ਨੇ, ਜਿਸ ਦੇ ਚੱਲਦੇ ਜ਼ਿਆਦਾਤਰ ਪ੍ਰੋਵਿੰਸ ਜਿਹੜੀਆਂ ਨੇ ਉਹ ਨਾ ਸਿਰਫ ਇਮੀਗ੍ਰੈਂਟ ਦੇ ਪੀਆਰ ਸਟੇਟਸ ਦੇ ਹੱਕ ਵਿੱਚ ਨਹੀਂ ਨੇ, ਜਿਸ ਦੇ ਚੱਲਦੇ ਕਹਿ ਸਕਦੇ ਕਿ ਹਰ ਪ੍ਰੋਵਿੰਸ ਜਿਹੜੀ ਹੈ ਉਹ ਘੱਟ ਤੋਂ ਘੱਟ ਐਲੋਕੇਸ਼ਨ ਦੀ ਗੱਲ ਕਰਦੀ ਹੈ। ਪਰ ਅਲਬਰਟਾ ਨੇ ਇੱਕ ਵੱਖਰਾ ਕਹਿ ਸਕਦੇ ਆ ਕਿ ਇੱਕ ਅਲਬਰਟਾ ਤੋਂ ਇੱਕ ਵੱਖਰਾ ਅਪਡੇਟ ਹੈ। ਅਲਬਰਟਾ ਦੇ ਪ੍ਰੀਮੀਅਰ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਕਹਿ ਸਕਦੇ ਹੋ ਕਿ ਇੱਕ ਲੈਟਰ ਲਿਖਿਆ ਗਿਆ Immigration ਮਿਨਿਸਟਰ ਮਾਰਕ ਮਿਲਰ ਨੂੰ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਅਲਬਰਟਾ ਦੇ ਵਿੱਚ ਲੇਬਰ ਸ਼ਾਰਟੇਜ ਹੈ, ਖਾਸ ਕਰਕੇ ਕੰਸਟਰਕਸ਼ਨ ਦੀ ਗੱਲ ਉਹਨਾਂ ਨੇ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਹੈ ਹੈਲਥ ਕੇਅਰ ਦੀ, ਉਸ ਤੋਂ ਬਾਅਦ ਐਜੂਕੇਸ਼ਨ ਤੇ ਟੈਕਨੋਲੋਜੀ ਦੇ ਫੀਲਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਲੇਬਰ ਸ਼ਾਰਟੇਜ ਹੈ, ਜਿਸ ਦੇ ਚੱਲਦੇ ਘੱਟੋ ਘੱਟ ਨਹੀਂ ਤੇ ਵੀਹ ਹਜ਼ਾਰ ਜਿਹੜੇ ਹੈ ਉਹ ਹੋਰ ਨਵੇਂ ਕਹਿ ਸਕਦੇ ਆ ਕਿ ਪਰਮਾਨੈਂਟ ਰੈਜ਼ੀਡੈਂਸ ਦੀ ਲੋੜ ਹੈ, ਜਾਂ ਕਹਿ ਸਕਦੇ ਹੋ ਵੀਹ ਹਜ਼ਾਰ ਪਰਮਾਨੈਂਟ ਰੈਜ਼ੀਡੈਂਸ ਵਾਸਤੇ ਪੀਐਨਪੀ ਐਲੋਕੇਸ਼ਨ ਜਿਹੜੀ ਹੈ ਉਹ ਮੰਗੀ ਗਈ ਹੈ ਅਲਬਰਟਾ ਸਰਕਾਰ ਦੇ ਵੱਲੋਂ। ਦਰਅਸਲ ਅਲਬਰਟਾ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਚਿੱਠੀ ਦੇ ਵਿੱਚ ਲਿਖਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਅਸੀਂ ਐਲੋਕੇਸ਼ਨ ਮੰਗੀ ਸੀ ਦੋ ਹਜ਼ਾਰ ਚੌਵੀ ਦੇ ਲਈ, ਤਾਂ ਉਦੋਂ ਅਸੀਂ ਚੌਦਾਂ ਹਜ਼ਾਰ ਐਲੋਕੇਸ਼ਨ ਦੀ ਮੰਗ ਕੀਤੀ ਸੀਗੀ, ਪਰ ਸਾਨੂੰ ਅਪਰੂਵਲ ਜਿਹੜਾ ਉਹ ਦਸ ਹਜ਼ਾਰ ਇੱਕ ਸੌ ਚਾਲੀ ਦਾ ਮਿਲਿਆ ਸੀਗਾ। ਬਟ ਉਸ ਤੋਂ ਬਾਅਦ ਉਸ ਕੋਟੇ ਨੂੰ ਵੀ ਸਾਡੇ ਤੋਂ ਘਟਾ ਕੇ ਨੌ ਹਜ਼ਾਰ ਸੱਤ ਸੌ ਪੰਜਾਹ ਕਰ ਦਿੱਤਾ ਗਿਆ। ਸੋ ਜਿਸ ਦੇ ਚੱਲਦੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਹੈਲਥ ਸੈਕਟਰ, ਕੰਸਟਰਕਸ਼ਨ, ਐਜੂਕੇਸ਼ਨ ਤੇ ਟੈਕਨੋਲੋਜੀ ਦੀ ਫੀਲਡ ਦੇ ਵਿੱਚ ਜੇਕਰ ਉਹ ਪੀਐਨਪੀ ਕਹਿ ਸਕਦੇ ਕਿ ਐਲੋਕੇਸ਼ਨ ਨਹੀਂ ਹੁੰਦੀ ਤਾਂ ਉਹਨਾਂ ਕੋਲ ਲੇਬਰ ਦਾ ਇਸ਼ੂ ਬਣ ਸਕਦਾ ਹੈ, ਕਿਉਂਕਿ ਮੋਸਟਲੀ ਕੀ ਹੁੰਦਾ ਹੈ ਕਿ ਪੀਐਨਪੀ ਦੇ ਥਰੂ ਲੋਕ ਫਾਈਲ ਮੂਵ ਕਰਨ ਵਾਸਤੇ ਅਲਬਰਟਾ ਮੂਵ ਹੁੰਦੇ ਨੇ। ਜਦੋਂ ਉੱਥੇ ਪੀਐਨਪੀ ਅਪਲਾਈ ਕਰ ਦਿੰਦੇ ਨੇ, ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਜਿਸ ਤਰ੍ਹਾਂ ਮੰਨ ਲਿਆ ਕਿ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਪੀਐਨਪੀ ਸੌਖੀ ਹੈ ਜਾਂ ਜ਼ਿਆਦਾ ਐਲੋਕੇਸ਼ਨਸ ਨੇ, ਤੇ ਬੰਦਾ ਉਸੇ ਹਿਸਾਬ ਦੇ ਨਾਲ ਹੀ ਕੈਨੇਡਾ ਜਿਵੇਂ ਡਿਸਾਈਡ ਕਰਦਾ ਕਿ ਉਹਨਾਂ ਨੇ ਕਿਸ ਪ੍ਰੋਵਿੰਸ ਤੋਂ ਆਪਣਾ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਜਿਹੜਾ ਹੈ ਉਹ ਅਪਲਾਈ ਕਰਨਾ ਹੈ, ਕਿੱਥੇ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕਰਨਾ ਹੈ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਉਹ ਰਹਿਣਾ ਚਾਹੁੰਦੇ ਨੇ। ਸੋ ਉਹਦੇ ਵਿੱਚ ਅਲਬਰਟਾ ਦੇ ਵਿੱਚ ਨੋ ਡਾਊਟ ਪਹਿਲਾਂ ਵੀ ਹੋੜ ਲੱਗੀ ਰਹਿੰਦੀ ਹੈ, ਪਰ ਹੁਣ ਅਲਬਰਟਾ ਨੇ ਖੁਦ ਮੰਗ ਕੀਤੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਐਲੋਕੇਸ਼ਨ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਨੌ ਹਜ਼ਾਰ ਸੱਤ ਸੌ ਪੰਜਾਹ ਐਲੋਕੇਸ਼ਨ ਜਿਹੜੀਆਂ ਤੁਸੀਂ ਦਿੱਤੀਆਂ ਗਈਆਂ, ਇਹ ਘੱਟ ਹੈ ਤੇ ਦਸ ਹਜ਼ਾਰ ਹੋਰ ਐਲੋਕੇਸ਼ਨ ਜਿਹੜੀਆਂ ਨੇ ਉਹ ਦੇਣੀਆਂ ਚਾਹੀਦੀਆਂ ਨੇ ਪੀਐਨਪੀਜ਼ ਵਾਸਤੇ ਅਲਬਰਟਾ ਨੂੰ ਖਾਸ ਕਰਕੇ। ਸੋ ਇਹ ਇੱਕ ਬਹੁਤ ਚੰਗੀ ਅਪਡੇਟ ਕਹੀ ਜਾ ਸਕਦੀ ਹੈ, ਭਾਵੇਂ ਉਹ ਤੁਸੀਂ ਸਟੂਡੈਂਟ ਦੇ ਪੱਖ ਤੋਂ ਦੇਖ ਲਓ, ਭਾਵੇਂ ਜਿਨ੍ਹਾਂ ਦੇ ਕਹਿ ਸਕਦੇ ਕੈਨੇਡਾ ਦੇ ਵਿੱਚ ਜਿਨ੍ਹਾਂ ਨੇ ਪੀਐਨਪੀ ਲਗਾ ਰੱਖੀ ਹੈ ਖਾਸ ਕਰਕੇ ਅਲਬਰਟਾ ਦੇ ਵਿੱਚ, ਉਹਨਾਂ ਦੇ ਪੁਆਇੰਟ ਆਫ View ਨਾਲ ਦੇਖ ਲਈਏ, ਬਹੁਤ ਸੁਖਾਵੀਂ ਤੇ ਚੰਗੀ ਖਬਰ ਹੈ। ਹੁਣ ਜੇਕਰ ਇੱਥੋਂ ਅਲਬਰਟਾ ਤੋਂ ਇਸ ਤਰੀਕੇ ਦੀ ਖਬਰ ਆਉਂਦੀ ਹੈ ਤਾਂ ਦੂਜੇ ਪ੍ਰੋਵਿੰਸ ਦੇ ਵਿੱਚ ਵੀ ਇਸ ਚੀਜ਼ ਦਾ ਅਸਰ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਦੂਜੀ ਗੱਲ, ਜਿਹੜੀ ਅਲਬਰਟਾ ਨੇ ਲੇਬਰ ਸ਼ਾਰਟੇਜ ਦੀ ਗੱਲ ਕੀਤੀ, ਉਹ ਕੰਸਟਰਕਸ਼ਨ ਦੀ ਗੱਲ ਕੀਤੀ ਹੈ, ਟੈਕਨੋਲੋਜੀ ਦੀ ਗੱਲ ਕੀਤੀ ਹੈ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈਲਥ ਕੇਅਰ ਦੀ ਕੀਤੀ ਹੈ। ਸੋ ਇਹ ਜਿਹੜੇ ਓਕੂਪੇਸ਼ਨਸ ਨੇ, ਮੋਸਟ ਆਫ ਕਹਿ ਸਕਦੇ ਹੋ ਕਿ ਜ਼ਿਆਦਾਤਰ, ਖਾਸ ਕਰਕੇ ਜੇਕਰ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਇੰਟਾਇਰ ਕੈਨੇਡਾ ਦੇ ਵਿੱਚ ਹੈਲਥ ਦਾ ਬਹੁਤ ਬੁਰਾ ਹਾਲ ਹੈ। ਹੈਲਥ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਿਰਫ ਪੀਆਰ ਦੇ ਡਰਾਅ ਨਿਕਲਣਗੇ, ਸਗੋਂ ਇਹਦੇ ਵਿੱਚ ਫਿਊਚਰ ਜਿਹੜਾ ਹੈ ਉਹ ਜ਼ਿਆਦਾ ਬੈਟਰ ਹੋਣ ਵਾਲਾ ਹੈ ਜੇਕਰ ਤੁਸੀਂ ਹੈਲਥ ਸੈਕਟਰ ਦੇ ਵਿੱਚ ਐਡਮਿਸ਼ਨ ਕੈਨੇਡਾ ਦੇ ਵਿੱਚ ਲੈਂਦੇ ਹੋ। ਉਸ ਤੋਂ ਬਾਅਦ ਕੰਸਟਰਕਸ਼ਨ ਦੀ ਫੀਲਡ ਦੇ ਵਿੱਚ ਵੀ ਪੀਆਰ ਦੇ ਚਾਂਸਸ ਬਹੁਤ ਜ਼ਿਆਦਾ ਨੇ, ਭਾਵੇਂ ਤੁਸੀਂ ਐਲਐਮਆਈਏ ਲੈਂਦੇ ਹੋ, ਭਾਵੇਂ ਤੁਸੀਂ ਸਟੂਡੈਂਟ Visa ਤੇ ਜਾ ਰਹੇ ਹੋ, ਪਰ ਤੁਸੀਂ ਜੇਕਰ ਕੰਸਟਰਕਸ਼ਨ ਜਾਂ ਹੈਲਥ ਸੈਕਟਰ ਦੇ ਵਿੱਚ ਜਾਂਦੇ ਹੋ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਪੀਆਰ ਦੇ ਸੌਖਾ ਚਾਂਸ ਜਿਹੜਾ ਉਹ ਹੋ ਸਕਦਾ ਹੈ। ਉਸ ਤੋਂ ਇਲਾਵਾ ਐਜੂਕੇਸ਼ਨ ਤੇ ਟੈਕਨੋਲੋਜੀ ਜਿਹੜੀ ਹੈ ਉਹਦੇ ਵਿੱਚ ਵੀ ਸ਼ਾਰਟੇਜ ਜਿਹੜੀ ਉਹ ਅਲਬਰਟਾ ਦੇ ਵਿੱਚ ਹੈਗੀ ਹੈ, ਤੇ ਅਲਬਰਟਾ ਤੋਂ ਇਲਾਵਾ ਹੋਰ ਵੀ ਇੰਟਾਇਰ ਕੈਨੇਡਾ ਦੇ ਵਿੱਚ ਟੈਕਨੋਲੋਜੀ ਨੂੰ ਲੈ ਕੇ ਪਹਿਲਾਂ ਹੀ ਭਾਵੇਂ ਉਹ ਕਹਿ ਸਕਦੇ ਆ ਇਹਨਾਂ ਦੇ ਵੱਲੋਂ ਜਿਹੜਾ ਦੁਬਾਰਾ ਚਲਾਇਆ ਗਿਆ ਗਲੋਬਲ ਹਾਈਪਰ ਗਰੋਥ ਪ੍ਰੋਜੈਕਟ ਜਿਹੜਾ ਚਲਾਇਆ ਗਿਆ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਸਬੂਤ ਹੈ ਇਸ ਗੱਲ ਦਾ ਕਿ ਟੈਕਨੋਲੋਜੀ ਦੀ ਲੋੜ ਜਿਹੜੀ ਹੈ ਉਹ ਹਰ ਇੱਕ ਕੰਟਰੀ ਨੂੰ ਹੁੰਦੀ ਹੈ, ਤੇ ਖਾਸ ਕਰਕੇ ਕੈਨੇਡਾ ਨੇ ਇਹ ਚੀਜ਼ ਸ਼ੋਅ ਕੀਤੀ ਕਿ ਜੇਕਰ ਤੁਸੀਂ IT field ਦੇ ਵਿੱਚ ਹੋ ਤੇ ਉੱਧਰ ਜਾ ਕੇ ਤੁਸੀਂ ਆਪਣਾ ਕਹਿ ਸਕਦੇ ਫਿਊਚਰ ਬਣਾ ਸਕਦੇ ਹੋ। ਗਲੋਬਲ ਹਾਈਪਰ ਗਰੋਥ ਸੈਕਟਰ ਇਹਨਾਂ ਦਾ, ਉਹਦੇ ਫੀਲਡ ਦੇ ਵਿੱਚ ਜਾ ਕੇ ਤੁਸੀਂ ਆਪਣਾ ਜਿਹੜਾ ਉਹ ਫਿਊਚਰ ਬਣਾ ਸਕਦੇ ਹੋ। ਉਸ ਤੋਂ ਇਲਾਵਾ ਜਿਹੜੇ ਇਹ ਲੇਬਰ ਸ਼ਾਰਟੇਜ ਦੀ ਗੱਲ ਕੀਤੀ ਹੈ, ਜਿਸ ਦੇ ਵਿੱਚ ਦਸ ਹਜ਼ਾਰ ਹੋਰ ਐਲੋਕੇਸ਼ਨ ਮੰਗੀਆਂ ਨੇ, ਇਹ ਕਿਤੇ ਨਾ ਕਿਤੇ ਬਹੁਤ ਪੋਜ਼ਿਟਿਵ ਚੀਜ਼ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੀ ਤੁਸੀਂ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਧੰਨਵਾਦ।